मैडम ਰਿਕੁਐਸਟ ਕਰਦਾ ਕਰਦਾ ਵੀ ਓਰੇ ਕੋਈ ਐਂਬੂਲੈਂਸ ਲਾ ਦਿਓ ਐਮਰਜੈਂਸੀ ਵਿੱਚ ਕੋਈ ਕੋਈ ਕਿਸੇ ਦੀ ਡੈਥ ਹੁੰਦੀ ਆ ਕੋਈ ਹੁੰਦੀ ਵੀ ਓਰੇ ਲੰਘਦਾ ਜਾਉਂਗੇ ਕਿਤੇ ਬੜੀ ਬੱਸ ਲਾ ਦਿਓ ਜੀ ਓਰੇ ਕੋਈ ਫੈਸਿਲਿਟੀ ਨਹੀਂ ਹੈ ਦੱਸੋ ਕਿਆ ਕਰਾਂ ਮੈਡਮ ਕਹਿੰਦੇ ਗੜਕਾ ਸੀ ਪਾ ਨਹੀਂ ਸਾਦੇ ਮਿੱਟੀ ਵਿੱਚ ਇਹ ਧਾਜਣਾ ਇਹ 10 ਦਿਨ ਪਰਮਣਂਟ ਜੀ ਵੱਧ ਪਏ ਵੀਗੇ ਲੋਕਾਂ ਨਾਲ ਜਾਨ ਤੋਂ ਵੱਧ ਤਾਂ ਨਹੀਂ ਲੀ ਗਏ ਨਾ ਮੈਂ ਤੁਹਾਨੂੰ ਪੂਰੀ ਪੰਜਾਬੀ ਚ ਦੱਸਦੀ ਆ ਹਾਂਜੀ ਹਾਂ ਆ ਤੁਹਾਡੀ ਸੜਕ ਹੁਣ ਮੈਂ ਬਣਵਾ ਦਈਏ ਅੱਜ ਅੱਜ ਮੈਂ ਆਈ ਆ ਅੱਜ ਮੈਂ ਪਾਣੀ ਕਢਵਾ ਸਕਦੀ ਆ ਜੇ ਤੁਸੀਂ ਕਹੋਗੇ ਗੱਟਕਾ ਇਦੋਂ ਫੇਰ ਬਾਰਿਸ਼ ਆ ਸਕਦਾ ਜੇ ਨਹੀਂ ਪੈਂਦਾ ਤਾਂ ਵੇਟ ਕਰਨੀ ਪੈਣੀ ਆ ਇਹ ਹੁਣ ਪਾਣੀ ਹੈ ਇੱਕ ਬਹੁਤ ਥਾਵਾਂ ਤੇ ਸੀਵਰੇਜ ਪੌਣ ਕਰਕੇ ਪੱਟੀ ਵੀ ਹੋਈ ਆਫ ਹੈਗੀ ਆ ਕਨਸਟ੍ਰਕਸ਼ਨ ਨਹੀਂ ਕੌਮੀ ਉਹ ਤੋਂ ਬਾਅਦ ਸੜਕਾਂ ਬਣ ਜਾਣਗੀਆਂ ਨਿਕਾਸੀ ਦਾ ਪ੍ਰਬੰਧ ਵੀ ਹੋ ਜਾਊਗਾ ਨੌਜਵਾਨਾਂ ਨੇ ਕਿਹਾ ਗਰਾਊਂਡ ਬਣਨੇ ਹੋਣਗੇ ਓਜੂ ਟੋਪੇ ਵੀ ਸਾਫ਼ ਹੋ ਜਾਣਗੇ ਮੇਰੇ ਹੱਥ ਦਾ ਸਾਰਾ ਕੁਝ ਮੈਂ ਕਰਵਾਵਾਂਗਾ ਦੋ ਪਾਦੋ ਬਣੂਗਾ ਜੀ ਦੱਸੋ ਤਾਂ ਸੇ ਮੈਨੂੰ ਚਾਰ ਮੈਣ ਮੈਣ ਨੂੰ ਕਹਿ ਕੇ ਆ ਕੇ ਥੱਗ ਜਾਈ ਟਰੈਕਟਰ ਲਾ ਕੇ ਹੀ ਗੜਕਾ ਆਏ ਪਹਿਲਾਂ ਮੈਣ ਨੂੰ ਭਾਈ ਮੰਨ ਤਾ 3-4 ਸਾਲ ਹੋ ਗਏ ਠੱਕੇ ਖਾਂਦੇ ਦੋ ਮਹੀਨੇ ਤੋਂ ਐ ਕਮੇਟੀ ਪਣੀ ਫੇੜੀ ਰੋ ਫੇ ਦੋ ਮਹੀਨੇ ਤੋਂ ਦੱਸੋ ਕੀੜੀ ਕੰਮ ਕਰੇ ਤੁਸੀਂ ਜਿਹੜਾ ਦੋਲੇ ਰਹਿਣਾ ਨਹੀਂ ਹੋਣਾ ਕਦੋਂ ਟਰੈਕਟਰ ਤੇ ਸੱਜੋ ਨਹੀਂ ਜਦੋਂ ਬਸਿਆਂ ਦੀ ਬੱਚਿਆਂ ਦੀ ਬ ਕਿ ਮੈਂ ਕੋੜੀ ਦੀ ਲੱਤ ਟੁੱਟ ਗਈ ਕੌਣ ਜ਼ਿੰਮੇਵਾਰ ਦੱਸੋ ਤੁਸੀਂ ਨਾ ਹੁਣ ਮੈਨੂੰ ਦੋ ਤਰ੍ਹਾਂ ਦੇ ਬੰਦੇ ਪਤਾ ਲੱਗ ਜਾਂਦਾ ਜਦੋਂ ਮੈਂ ਲੋਕਾਂ ਚੱਲਦੀ ਜਿਵੇਂ ਆ ਬੋਲ ਕੇ ਹਟੇ ਮੈਡਮ ਜੀ ਤੁਸੀਂ ਆਏ 4 ਸਾਲ ਬਾਅਦ ਹੁਣ ਤੁਸੀਂ ਤਾਂ ਨਹੀਂ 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 ਦੱਸੋ ਕਦੋਂ ਆਏ ਮੈਂ ਕੰਮ ਕਢਾਵਾਂ ਨਾਲ ਖਰਚੇ ਬਣਾਉਣ ਮੇਰੀ ਉਮਰ ਵਾੜ ਦੋ ਮੈਂ ਆਉਂਦੀ ਰਹਿਣੀ ਆ ਤੁਹਾਨੂੰ ਲੱਗਦਾ ਕਿ ਮੈਡਮ ਜੀ ਮੇਰੇ ਇਹ ਜਿਹੇ ਕਰਾਉਣ ਤੋਂ ਚਲੋ ਮੈਂ ਇੱਕ ਗੱਲ ਦੱਸ ਰਹੀ ਆ ਖਰਚਾ ਹੁੰਨੇ ਆ ਪਰ ਇਦਾਂ ਆ ਮੁੰਡਾ ਬੋਲਿਆ 13 ਨੰਬਰ ਵਾੜ ਦੋ ਦੱਸ ਉਸਨੇ ਮੁੰਡੇ ਦਾ ਮਾਤਿਆ ਦੇਖੀ ਸੀ ਕਿ ਮੈਂ ਮੈਡਮ ਜੀ ਮੈਂ ਥੋੜੇ ਮੈਡਮ ਜੀ ਕਹਿ ਰਹੇ ਹੋ ਵੀ ਤੁਸੀਂ 2 ਮਹੀਨਿਆਂ ਚ ਕੀ ਕੀਤਾ ਮੈਡਮ ਜੀ ਮੈਂ ਤੁਹਾਡੇ ਨਾਲ ਹੁਣੀ ਚੱਲੂਗਾ ਤੁਸੀਂ ਇੱਕ ਕੰਮ ਗਣਾ ਦਿਓ ਜੀ ਇੱਕ ਕੰਮ ਗਣਾ ਦਿਓ ਮੇਰੇ ਏਰੀਆ ਦਾ ਪਾਸ ਮੈਨੂੰ ਖੇੜਦਾ ਨਹੀਂ ਮੇਰੇ ਏਰੀਆ ਦਾ ਗਣਾ ਦਿਓ ਜੀ ਮੈਂ ਕਹਿੰਨੀ ਆ ਵੀ 2 ਮਹੀਨੇ ਹੁਣੇ ਤਾਂ ਕਮੇਟੀ ਪੜਾਈ ਆ ਤੁਹਾਡੀ ਸੜਕ ਮੈਂ ਪਾਸ ਕਰਕੇ ਤੁਹਾਡਾ ਦੋ ਮਹੀਨੇ ਵਿੱਚ ਗਣਾ ਦਿਓ ਜੀ ਦੱਸੋ ਗੜਕਾ ਨਹੀਂ ਦਿਆ ਜੀ ਗੜਕਾ ਜੀ 2 ਮਹੀਨੇ ਕਿ ਤੱਕ ਕਮਰਾ ਵੀ ਨਹੀਂ ਮਿਲਦਾ ਮੈਂ ਗਟਕਾ ਤਾਂ ਦੇ ਸਕਦੇ ਆ ਜੀ ਉਹ ਗਟਕਾ ਲੈ ਲਓ ਨਹੀਂ ਨਹੀਂ ਐਮ ਜੀ ਮੈਂ ਉਹ ਤੁਹਾਡੇ ਮੂੰਹ ਬਾਹਰ ਖੜੇ ਦੱਸੋ ਜੀ ਪ੍ਰਧਾਨ ਸਾਹਿਬ ਕਿ ਦੇ ਦੇ ਤੇ ਗਟਕਾ ਇੰਨਾ ਰੌਲਾ ਪਾਉਂਦਾ ਨਹੀਂ ਦੇ ਦਿੰਦੇ ਟਿੱਪਰ ਆਪਣੇ ਪੈਸਿਆਂ ਤੋਂ ਐਮ ਸੀ ਮੈਮ ਹਿੰਦੁਸਤਾਨ ਟੈਨ ਵਾਲਿਆਂ ਨੂੰ ਕਹਿੰਦਾ 500 12000 ਦਾ ਸਾਡਾ ਬਣਾ ਲਿਆ ਕਦੋ ਅਫਸਰ ਵੀ ਆਲੇ ਸਾਰੇ ਆਲੇ ਚਲੋ ਹੁਣ ਫੇਰ ਲੈ ਲਓ ਮੈਡਮ ਹਤਾ ਦੋ ਦਿਨ ਨਹੀਂ ਮੈਂ ਤੁਸੀਂ ਪੁੱਛ ਸਕਦੇ ਵੀ ਮੈਂ ਤਾਂ ਕਾਹਦੇ ਨਾ ਗਟਕਾ ਨਹੀਂ ਦੇ ਚਲੋ ਤੁਸੀਂ ਦੱਸ ਦਿਓ ਮੇਰੀ ਮੇਰੀ ਗੱਲ ਹਾਂਜੀ ਤੁਸੀਂ ਦੱਸ ਦਿਓ ਬਾਹਰ ਆਪਾਂ ਚਲੋ ਮੇਰੇ ਸਿੰਘ ਹੁਣ ਚੱਕ ਪਾਣੀ ਨਹੀਂ ਵੀਰੇ ਜ਼ੋਰ ਲਾ ਲਵੇ ਪਾਣੀ ਨਿਕਲ ਹੀ ਨਹੀਂ ਸਕਦਾ ਕਿਤੇ ਵੀ ਪਾਣੀ ਨਹੀਂ ਆਦਾ ਇੱਕ ਮਿੰਟ ਰੁਕੋ ਇੱਕ ਮਿੰਟ ਰੁਕੋ ਹੁਣ ਆ ਪਾਣੀ ਦੇਖਣਾ ਵੀ ਕਿ ਇਧਰ ਕੈਮਰਾ ਆਉਣਾ ਤੇ ਅਸੀਂ ਹੀਰੋ ਬਣ ਗਏ ਗਏ ਮੈਂ ਤਾਂ ਵੀ ਜਾਦਾ ਪਿਆ ਮੋਟਰ ਟੰਗਿਆ ਪਿੱਛਲੇ ਸਾਲ ਕਿ ਬਤਾ ਰਹਿ ਮੈਂ ਲੇ ਡੇਰੀ ਨੰਬਰ ਵਾਲੀ ਉਹ ਲਿਆਓ ਐਮਲੀ ਜੀ ਬਤਾ ਰਹਿ ਪ੍ਰਿੰਸੀਪਲ ਤੁਹਾਡੇ 70 ਸਾਲਾਂ ਜੋ ਪ੍ਰੋਜੈਕਟ ਨਹੀਂ ਆਇਆ ਇੱਕ ਜੌਲੀ ਵਾਟਰ ਦੋ ਵੱਡੇ ਐ ਤੇ ਤਿੰਨ ਵੱਡੇ ਐ ਤਾਂ ਟੋਪ ਕਰੇਟ 400 ਟਰਾਂਸਫਾਰਮਰ ਇਹ ਬਤੌਰ ਐਮਐਲਏ ਮੇਂ ਚੀਜ਼ਾਂ ਲੈ ਕੇ ਹਾਂ ਸਾਡੇ ਵੀ ਲੋਕ ਇੱਕ ਮਿੰਟ ਰੁਕ ਜਿਓ ਪਹਿਲਾਂ ਚਲੋ ਤੁਸੀਂ ਖਰੀਦ ਕਰ ਲਓ ਦੂਜੇ ਨੰਬਰ ਤੇ ਹੁਣ ਸਾਡੀ ਕਮੇਟੀ ਬਣੀ ਹੈ ਜਦੋਂ ਕਮੇਟੀ ਆਚਾਈ ਹੁਣ ਸਾਡੇ ਕੋਲ ਹੈਗੀ ਹੈ ਪਾਵਰ ਸੜਕਾ ਬਣਾਉਣ ਤੁਹਾਡੀਆਂ ਨਿਕਾਸੀ ਦਾ ਨਿਕਾਸੀ ਨਹੀਂ ਪਾਵਰ ਪਾਉਣ ਤਰਸ਼ੂਲ ਚਲਾਉਂਦਾ ਨਾਲ ਕੋਈ ਨਹੀਂ ਤਰਸ਼ੂਲ ਚ ਨਾ ਦਰਮਾਤਮਾ ਨਹੀਂ ਤੁਹਾਡੀਆਂ ਸੜਕਾਂ ਨਹੀਂ ਮੈਂ ਹੁਣ ਕੋਈ ਤਰਸ਼ੂਲ ਜਾਂ ਕੋਈ ਚੱਕਰ ਚਲਾ ਕੇ ਨਹੀਂ ਪੂਰੇ ਜੇ ਕੋਈ ਐਮਰਜੈਂਸੀ ਆਦੀ ਇੱਕ ਬੰਦਾ ਕਮੇਟੀ ਦਾ ਕੋਈ ਵੀ ਨਹੀਂ ਆਉਂਦਾ ਉਰੇ ਦੱਸੋ ਇਹਨੂੰ ਬੁਲਾਈਏ ਮੇਰੀ ਗੱਲ ਸੁਣੋ ਇੱਕ ਮਿੰਟ ਕੈਬ ਵੀ ਨਹੀਂ ਆਉਂਦੀ ਗੱਲ ਤਾਂ ਪੂਰੀ ਚੈ ਵੀ ਨਹੀਂ ਆਉਂਦੀ ਭਾਈ ਜਿੰਨਾਂ ਲੋਕ ਸਾਰਾ ਕੁਝ ਦੰਡਦੇ ਨੇ ਦੋ ਮਿੰਟ ਪਹਿਲੇ ਉਹ ਵੀ ਦਾ ਕਹਿ ਗਿਆ ਹਟਿਆ ਉਹ ਵੀਰ ਕੋਡੇਆਂ ਕੋਈ ਟਾਂ ਸਾਰਿਆਂ ਸੁਣਦਾ ਹੈ ਜਿੰਨਾਂ ਦਾ ਵਿਚ ਰਹਿਦਾ ਉਹਨਾਂ ਨੂੰ ਪਤਾ ਹੁੰਦਾ ਤੁਸੀਂ ਮੇਰੇ ਨਾਲ ਚੱਲੋ ਜੀ ਕੋਈ ਸੜਕ 'ਤੇ ਲੰਘ ਜੇ ਮੈਨੂੰ ਮੇਰੇ ਨਾਲ ਬੈਠੋ ਆ ਜਾਓ ਚਲੋ ਚਲੋ ਬਹੁਤ 8 ਨੰਬਰ ਕਿ ਨਿਕਲੂਗਾ ਇਹ ਤਾਂ ਮੁੰਡਾ ਜਦੋਂ ਮਰਛੀ ਫਿਰ ਮੈਂ ਉਹੀ ਬਾਈ ਨੂੰ ਦੱਸ ਰਿਹਾ ਮੇਰੇ ਨਾਲ ਚੱਲ ਲੰਘ ਕੇ ਦਿਖਾ ਦੇ ਜਿਹੜੀ ਅੰਦਰ ਸੁਣੋ ਕੰਮ ਕਰਦਾ ਉਹਦਾ ਮੈਂ ਤੁਸੀ ਅਸੀਂ ਸਨਮਾਨ ਕਰੂ ਉਹ ਵੀ ਸੀ ਮੈਨੂੰ ਉਹ ਕਹਿ ਰਹੇ ਨਾ ਕਿ ਟੋਪੇ ਆ ਰ ਸੜਕ ਜਾਂ ਅੰਦਰ ਘੱਟ ਪੈਣੀ ਆ ਸੜਕ ਹੈ ਜੀ ਪਤਾ ਭਾਈਓ ਸੜਕ ਤੁਹਾਨੂੰ ਪਤਾ ਅਜ ਦੀ ਦੇ ਬਾਅਦ ਇੱਕ ਵਾਰੀੋਂ ਬਣੀ ਸੀ ਜੇ ਆਜ਼ਾਦੀ ਦੇ ਬਾਅਦ ਉਹ ਸੜਕ ਨਹੀਂ ਬਣੀ ਕਿਹੜੀ ਵਾਲੀ ਆ ਪਿੰਡ ਦੀ ਫਿਰਮੀ ਹੈ ਜੀ ਇਹ ਬਸ ਆਪਾਂ ਹੁਣ ਰਿਕਰਡ ਬਣਾਵਾਂਗੇ ਜੀ ਪੰਜ ਸਾਲ ਹੋ ਗਏ ਸਾਲ ਸਾਢੇ 7 ਸਰਕਾਰ ਨੂੰ ਰਹਿ ਗਿਆ ਮੁਕੇ ਨਾਲ ਪਰ ਕੇ ਨਾ ਇੰਨਾ ਕਰ ਰਹਿ ਗਏ ਬਹੁਤ ਵੱਡਾ ਪਰੋਮੋਸ਼ਨ ਨੰਬਰ ਦੱਸੋ ਵੀ ਕੌਣ ਬਹੁਤ ਕਦੋਂ ਕਰੂਗੇ ਕੰਮ ਚਾਰ ਸਾਲ ਹੋ ਗਈ ਬਹੁਤ ਅੱਛੀ ਪਰਫਾਰਮੈਂਸ ਆ ਪਰ ਅਸੀਂ ਹੁਣ ਕਮੇਟੀ ਬਣੀ ਹੈ ਹਾਂਜੀ ਥੋੜਾ ਥੋੜੇ ਕੰਮ ਦੋ ਮਹੀਨੇ ਤਾਂ ਹੋ ਗਏ ਕਮੇਟੀ ਨੂੰ ਜੀ ਦੋ ਮਹੀਨੇ ਵਿੱਚ ਕਰ ਦੋ ਕਮੇਟੀ ਮਤੇ ਵੀ ਪਾਉਣੇ ਤੇ ਆਸ਼ਵਾਦ ਨਾ ਨਾ ਸਸ ਪਾਸ ਜੀ ਇੱਕ ਮਹੀਨੇ ਇੱਕ ਇੱਕ ਟਾਈਮ ਮਹੀਨਾ ਦੇ ਦੋ ਇਸ ਮੈਂ ਰੁਕੋ ਮੱਛੀ ਪਰਫਾਰਮੈਂਸ ਆ ਪਰ ਜੇ ਹੁਣ ਅਗਲੇ ਦੋ ਮਹੀਨੇ ਅੱਜ ਕਰਦੇ ਤਾਂ ਮੈਨੂੰ ਮੈਨੂੰ ਮਿਲ ਜੀ ਮੇਰੇ ਪਿੰਡ ਵਿੱਚ ਸਭ ਤੋਂ ਜ਼ਿਆਦਾ ਵੋਟ ਪਈ ਤੁਹਾਨੂੰ ਜੀ ਪਰ ਮੇਰੇ ਪਿੰਡ ਦਾ ਸਭ ਤੋਂ ਪੂਰਾ ਹਾਲ ਹੈ ਉਹ ਦੇਖ ਲੋ ਮੈਨੂੰ ਸਾਰੇ ਹਲਕੇ ਨੇ ਪਾਈਏ ਸਹੀ ਸਾਰੇ ਹਲਕੇ ਨੇ ਪਾਈਏ ਮੈਨੂੰ ਵੋਟ ਨਹੀਂ ਪਿੰਡ ਨਾਲ ਰਾਜਨੀਤੀ ਪੁੱਛ ਨਹੀਂ ਪਿੰਡ ਦੇ ਸਾਰੇ ਨੇ ਜਿੱਤਾਇਆ ਸਾਨੂੰ ਜੀ ਕਿ ਇੰਨਾ ਇੱਕ ਦਾ ਮੁੱਲ ਮੋੜ ਦੋ ਵੀ ਕੰਮ ਥੋੜਾ ਬੁੱਧਾ ਤਾਂ ਕਰਦੇ ਮੈਂ ਤਾਂ ਕਹੀ ਜਾਂਦੀ ਆ ਵੀ ਥੋੜੀ ਸਾਧਾ ਪਾਸੂ ਜੀ ਪਿੰਡ ਦੀ ਸੜਕ ਪਾਸ ਨੂੰ ਕਿਆ ਕਰੇ ਜਰੂਰ ਦੇਖਣੇ ਤਾਂ ਥੋੜਾ ਲੱਗਦਾ ਵੀ ਕੁਝ ਕਰ ਮੈਨੂੰ ਸੜਕ ਤਾਂ ਬਣ ਜੂਗੀ ਆ ਪਾਣੀ ਨਹੀਂ ਨਾ ਮੇਟਣਾ ਅਸੀਂ ਇੱਥੇ ਰਹਿ ਰਹੇ ਬਰਿਆਲੀ ਵਾਲੇ ਨੇ ਨਿਕਲਣੇ ਨਹੀਂ ਦੇਣਾ ਜੀ ਹੋ ਜਾਊਗਾ ਉਹਨਾਂ ਤਾਂ ਮੰਨਿਆ ਕਰਦੇ ਸੀ ਪ੍ਰੈਸ਼ਰ ਪਾ ਕੇ ਸਾਡੇ ਤੇ ਬਿਲਕੁਲ ਪਾਣੀ ਸੀਵਰੇਜ ਕੰਪਲੀਟ ਕਰਵਾਉਈ ਆਦਾ 3 ਤੋਂ 3.5 ਹੋ ਰਿਹਾ ਪਾਣੀ ਇਹ ਇਹੀ ਕਹਿ ਰਹੀ ਆ ਵੀ ਮੈਂ ਤੁਹਾਨੂੰ ਪੰਜਾਬੀ ਚ ਦੱਸ ਦਿੰਦਾ ਵੀ ਕੰਮ ਮੇਰੀ ਗੱਲ ਸੁਣੀ ਇੱਕ ਕਿਟਾ ਤਾਂ ਮਿਲ ਲਓ ਬਸ ਸਾਹਮਣੇ ਵਾਲਾ ਦਿਖਾ ਦਿਓ ਗਟਰ ਲੀਕ ਹੁੰਦਾ ਇਹਦਾ ਆਪ ਕਹਿੰਦੇ ਹੋਣਾ ਨਹੀਂ ਫਿਰ ਉੱਪਰ ਕਰਵਾ ਦਿਓ